ਸਟੋਰੀ ਪਾਉਣ ਲੱਗਿਆ ਦੋਸਤੋ ਇੱਕ। ਇੱਕ ਸ਼ਹਿਰ ਦੇ ਵਿੱਚ ਗਰੀਬ ਜਿਹਾ ਪਰਿਵਾਰ ਰਹਿੰਦਾ ਸੀ। ਐਡੀ ਕਰੋਪੀ ਰਹਿੰਦੀ ਸੀ ਰੱਬ ਦੀ, ਜੇ ਆਥਣੇ ਖਾ ਕੇ ਪੈ ਗਏ ਤਾਂ ਤੜਕੇ ਨੂੰ ਫਿਕਰ ਰਹਿੰਦਾ ਸੀ ਵੀ ਕੀ ਬਣਾਈਏ, ਕੀ ਖਾਈਏ। ਤਨ ਤੇ ਕੱਪੜਾ ਵੀ ਨਹੀਂ ਸੀ ਜੁੜਦਾ। ਮੁੰਡੇ ਨਾਲ ਤੇ ਘਰ ਵਾਲੀ ਨਾਲ ਰਾਇ ਕਰਕੇ ਨਿਹਾਲੇ ਨੇ, ਕਹਿੰਦਾ ਇਹੋ ਜਿਹਾ ਜੀ ਕਰਦਾ ਵੀ ਆਪਣੀ ਤਾਂ ਇਹ ਘਰ ਤੇ ਸਾੜ ਸਤੀ ਹੋਈ ਰਹਿੰਦੀ ਹੈ, ਵੀ ਕਿਤੇ ਘਰ ਛੱਡ ਕੇ ਪਾਛੇ ਆਛੇ ਜਾ ਕੇ ਹੀ ਦੇਖ ਲਈਏ, ਜੇ ਕੋਈ ਦਿਨਾਂ ਦਾ ਫਰਕ ਪੈ ਜੇ ਆਪਣੇ ਤੇ। ਬਈ ਉਹ ਕਹਿੰਦੀ, ਜੋ ਥੋਡੀ ਮਨਜ਼ੂਰੀ ਕਹੋ, ਮੈਂ ਤਾਂ ਉਵੇਂ ਜਿਵੇਂ ਤਿਆਰ ਹਾਂ, ਐਂ ਜਾ ਕੇ ਦੇਖ ਲਓ ਜੇ ਕੀ ਹੈ ਭਲਾ ਫਰਕ ਪੈ ਜੇ। ਘਰ ਛੱਡ ਕੇ ਇੱਕ ਕੁੜੀ ਤੀ, ਇੱਕ ਮੁੰਡਾ ਤੇ ਇੱਕ ਆਪਦੇ ਉਹਦੇ ਨਿਹਾਲੇ ਦੇ ਘਰ ਵਾਲੀ, ਚਾਰੇ ਜੀ ਘਰੋਂ ਚੱਲ ਪਏ। ਤੁਰੇ ਗਏ, ਰਾਹ ਗਾਹਾਂ ਜੰਗਲ ਆ ਗਿਆ ਖੁੱਲ੍ਹਾ ਜਿਹਾ। ਉਹ ਕਹਿੰਦੇ ਵੀ ਮੂਹਰੇ ਹੁਣ ਜੰਗਲ ਦਾ ਰਾਹ ਆ ਗਿਆ, ਰਾਤ ਆਹ ਦਰਖਤ ਥੱਲੇ ਕੱਟ ਲੈਂਦੇ ਹਾਂ ਅੱਜ ਆਪਾਂ, ਤੜਕੇ ਨੂੰ ਤੁਰਾਂਗੇ ਗਾਹਾਂ ਫੇਰ, ਵੀ ਇੱਥੇ ਨਾ ਰਾਤ ਕੱਟੀਏ। ਉਹ ਕਹਿੰਦੀ, ਜੋ ਤੁਹਾਡੀ ਮੌਜ ਹੈ। ਉਹਨਾਂ ਨੇ ਉੱਥੇ ਹੀ ਠਿਕਾਣਾ ਬਣਾ ਲਿਆ ਵੀ ਐਸੇ ਦਰਖਤ ਥੱਲੇ ਰਾਤ ਕੱਟ ਲੈਂਦੇ ਹਾਂ ਅੱਜ। ਉੱਥੇ ਕਬੂਤਰ ਤੇ ਕਬੂਤਰੀ ਦਾ ਜੋੜਾ ਬੈਠਾ ਸੀ। ਉਹ ਦੇਖੀ ਜਾਂਦੇ ਨੇ ਵੀ ਇੱਥੇ ਰਾਤ ਕੱਟਣ ਨੂੰ ਕਹਿੰਦੇ ਨੇ, ਕੋਲੇ ਤੇ ਇਹਨਾਂ ਦੇ ਕੁਛ ਦੀਂਹਦਾ ਨਹੀਂ। ਮੁੰਡੇ ਨੂੰ ਕਹਿੰਦਾ, ਜਾ ਓਏ ਲੱਕੜਾਂ ਲਿਆ ਪੁੱਤ। ਉਹ ਕਹਿੰਦਾ, ਜੀ ਲਿਆਉਣਾ, ਐਂ ਕਹਿ ਕੇ ਲੱਕੜਾਂ ਨੂੰ ਤੁਰ ਗਿਆ। ਕੋਲੇ ਪਾਣੀ ਵਾਲੀ ਤੌੜੀ ਖਾਲੀ ਪਈ ਤੀ, ਜਾ ਕੁੜੀ ਨੂੰ ਕਹਿੰਦਾ, ਭਾਈ ਕੋਈ ਛੱਪੜ ਦੇਖ ਕੇ ਜਾ ਪਾਣੀ ਦੀ ਤੌੜੀ ਲਿਆ ਭਰ ਕੇ। ਉਹ ਚੱਕ ਕੇ ਤੌੜੀ ਪਾਣੀ ਨੂੰ ਤੁਰ ਗਈ। ਘਰ ਵਾਲੀ ਨੂੰ ਕਹਿੰਦਾ ਵੀ ਐਂ ਕਰ, ਤੂੰ ਚੁੱਲ੍ਹਾ ਚੌਂਕਾ ਬਣਾ, ਮੈਂ ਲਿਆਉਣਾ ਖਾਣ ਪੀਣ ਨੂੰ ਕੋਈ ਸਬਜ਼ੀ ਭਾਜੀ ਦਾ ਤੇ ਕਰਦਾ ਜੁਗਾੜ, ਚੁੱਲ੍ਹਾ ਚੌਂਕਾ ਬਣਾ। ਉਹ ਕਹਿੰਦੀ, ਲਓ ਜੀ, ਚੁੱਲ੍ਹਾ ਚੌਂਕਾ ਬਣਾਉਣੀ ਆ ਮੈਂ। ਉਹ ਕਬੂਤਰੀ ਕਬੂਤਰ ਨੂੰ ਕਹਿੰਦੀ, ਕਹਿੰਦੀ, ਇਹਨਾਂ ਦੇ ਕੋਲੇ ਤਾਂ ਕੁਛ ਹੈ ਨਹੀਂ, ਇਹ ਬਣਾਉਣਗੇ ਕੀ? ਉਹ ਕਹਿੰਦਾ, ਇਹਨਾਂ ਦਾ ਇਤਫਾਕ ਹੈ, ਆਹ ਦੇਖ ਦੂਆ ਦੂਏ ਦੇ ਕਹਿਣੇ 'ਚ ਚੱਲਦੇ ਨੇ, ਇਹਨਾਂ 'ਚ ਏਕਤਾ ਹੈ, ਏਕਤਾ ਦੇ ਨਾਲ ਸਭ ਕੁਝ ਕਰ ਲੈਣਗੇ, ਖਾਣ ਨੂੰ ਵੀ ਬਣਾ ਲੈਣਗੇ। ਉਹ ਕਹਿੰਦੀ, ਪੁੱਛ ਤਾਂ ਸਹੀ ਵੀ ਕੀ ਹੈ ਤੁਹਾਡੇ ਕੋਲ ਖਾਣ ਨੂੰ। ਉਹ ਨਿਹਾਲੇ ਨੂੰ ਕਹਿਣ ਲੱਗਿਆ ਕਬੂਤਰ, ਕਹਿੰدا, ਭਾਈ ਸਾਹਿਬ, ਤੁਹਾਡੇ ਕੋਲੇ ਤਾਂ ਕੋਈ ਦੀਂਹਦਾ ਨਹੀਂ ਖਾਣ ਨੂੰ, ਵੀ ਤੁਸੀਂ ਤਿਆਰੀ ਐਡੀ ਵੱਡੀ ਕਰੀ ਜਾਂਦੇ ਹੋ। ਉਹ ਕਹਿੰਦਾ ਬਈ ਤੁਸੀਂ ਤਾਂ ਨਹੀਂ ਫਿਰ ਜੋੜਾ ਕਿਧਰੇ ਗਿਆ, ਜੇ ਹੋਰ ਨਹੀਂ ਤੁਹਾਨੂੰ ਭੁੰਨ ਕੇ ਖਾ ਲਾਂਗੇ ਮਾਰ ਕੇ, ਨਹੀਂ ਕੁਛ ਨਾ ਕੁਛ ਕਰਾਂਗੇ ਹੀ। ਜਦੋਂ ਅਸੀਂ ਤਿਆਰੀ ਕਰਦੇ ਹਾਂ, ਭੁੱਖੇ ਤਾਂ ਨਹੀਂ ਪੈਂਦੇ, ਖਾ ਕੇ ਹੀ ਪਵਾਂਗੇ। ਉਹ ਕਬੂਤਰੀ ਕਹਿੰਦੀ, ਇਹ ਐਂ ਕਰ ਲੈਣਗੇ? ਉਹ ਕਹਿੰਦਾ ਕਿ ਇਹਨਾਂ 'ਚ ਥਵਾਕ ਹੈ, ਇਹ ਮਾਰ ਕੇ ਵੀ ਖਾ ਲੈਣਗੇ। ਇਹਨਾਂ 'ਚ ਏਕਤਾ ਹੈ, ਏਕਤਾ ਦੇ ਨਾਲ ਰੱਬ ਨਾਲ ਕੁਦਰਤ ਵਾਲਾ ਵੀ ਨਾਲ ਸਹਿਮਤ ਹੁੰਦਾ ਹੈ, ਜਿੱਥੇ ਏਕਤਾ ਹੋਵੇ। ਇਹ ਐਂ ਕਰ ਲੈਣਗੇ। ਉਹ ਕਹਿੰਦੀ, ਉਹਦੇ ਰਾਤ ਨੂੰ ਜਿਹੜੇ ਚੋਰ ਆਏ ਤੇ ਉਹ ਇੱਥੇ ਗਾਗਰ ਦੱਬ ਗਏ ਤੇ ਮੁੜ ਕੇ ਉਹ ਆਏ ਨਹੀਂ ਚੱਕਣ, ਜਾਂ ਤਾਂ ਫੜੇ ਗਏ ਜਾਂ ਉਹ ਥਾਂ ਭੁੱਲ ਗਏ। ਵੀ ਆਪਾਂ ਉਹ ਦੱਸ ਦਿੰਦੇ ਇਹਨਾਂ ਨੂੰ, ਫੇਰ ਆਪਾਂ ਨੂੰ ਕਾਹਨੂੰ ਖਾਣਗੇ, ਜਦੋਂ ਆਪਾਂ ਉਹ ਦੱਸਦੇ ਇਹਨਾਂ ਨੂੰ, ਪੁੱਛ ਲੈ। ਉਹ ਕਹਿੰਦਾ, ਭਾਈ ਸਾਹਿਬ, ਜੇ ਤੁਹਾਨੂੰ ਖਜ਼ਾਨਾ ਦੱਸ ਦਈਏ, ਫੇਰ ਤਾਂ ਨਹੀਂ ਸਾਨੂੰ ਕੁਛ ਕਹਿੰਦੇ? ਉਹ ਕਹਿੰਦਾ, ਫੇਰ ਤੁਹਾਨੂੰ ਕਾਹਨੂੰ ਕੁਛ ਕਹਾਂਗੇ। ਕਹਿੰਦਾ, ਆਹ ਚੜ੍ਹਦੀ ਕੰਨੀ ਦੇ ਪਾਸੋਂ ਜੜ੍ਹਾਂ ਚੋਂ ਪੱਟ ਲਓ ਇਸ ਦਰੱਖਤ ਦਿਓ। ਜਦੋਂ ਉੱਥੋਂ ਥੋੜ੍ਹੀ ਜਿਹੀ ਮਿੱਟੀ ਪਰਾਂ ਹਟਾਈ, ਉੱਥੇ ਗਾਗਰ ਭਰੀ ਵੀ ਮੋਹਰਾਂ ਦੀ, ਤੇ ਗਾਗਰ ਭਰੀ ਵੀ ਮੋਹਰਾਂ ਦੀ ਕੱਢ ਲਈ। ਕੱਢ ਕੇ ਅੱਗੇ ਚਾਦਰੇ ਜਿਹੇ ਪਾਉਂਦੇ ਹੁੰਦੇ ਧੋਤੀਆਂ ਜਿਹੀਆਂ, ਉਹਦੇ ਵਿੱਚ ਬੰਨ੍ਹ ਕੇ ਪੰਡ ਗਾਗਰ ਘਰ ਵਾਲੀ ਨੂੰ ਖਾਲੀ ਚੁਕਾਤੀ, ਆਪ ਬੰਨ੍ਹ ਕੇ ਪੰਡ ਮੂਹਰੇ ਲੱਗ ਲਿਆ ਤੇ ਘਰ ਵਾਲੀ ਤੇ ਜਵਾਕ ਮਗਰ ਲੱਗ ਲਏ। ਹੁਣ ਜਦੋਂ ਮੋਹਰਾਂ ਤੇ ਸੋਨੇ ਦੀਆਂ ਮਿਲ ਗਈਆਂ ਗਾਗਰ, ਹੁਣ ਘਰ ਦੀ ਦਿਸ਼ਾ ਬਦਲ ਗਈ। ਤੜਕੇ ਨੂੰ ਲੱਗ ਗਿਆ ਸਮਾਨ ਖਰੀਦਣ, ਘਰ ਦਾ ਖਾਣ ਪੀਣ ਦਾ ਸਮਾਨ ਖਰੀਦ ਲਿਆ, ਪਸ਼ੂ ਮਹੀਆਂ ਖਰੀਦ ਲਈਆਂ ਦੁੱਧ ਪੀਣ ਨੂੰ, ਤੇ ਕਾਰੋਬਾਰ ਚੱਲ ਪਿਆ ਬਹੁਤ ਵਧੀਆ, ਗੁਰਸਾਣੀ ਵਧੀਆ ਚੱਲ ਪਈ। ਲਵੇ ਰੁਲੀਏ ਨਾਂ ਦਾ ਸੇਠ ਰਹਿੰਦਾ ਹੁੰਦਾ ਨਾਲ, ਕੰਧ ਨਾਲ ਕੰਧ। ਉਹ ਸੋਚੇ ਵੀ ਇਹਨਾਂ ਦੇ ਤਾਂ ਜਮਾਂ ਭੁੱਖੇ ਮਰਦੇ ਤੇ ਇੰਨੇ ਪੈਸੇ ਇਹਨਾਂ ਕੋਲੇ ਕਿੱਥੇ ਆ ਗਏ, ਕਿੱਥੋਂ ਖਜ਼ਾਨਾ ਲੁੱਟ ਲਿਆ ਇਹਨਾਂ ਨੇ? ਇਹ ਜਿਹੜਾ ਇਹ ਨਿਹਾਲਾ ਤੀ ਹੈਗਾ ਵਿਚਾਰਾ ਸਿੱਧਾ ਸਾਦਾ ਹੀ ਤੀ, ਉਹਦੇ ਕੋਲੇ ਆ ਕੇ ਬਹਿ ਗਿਆ ਰੁਲੀਆ। ਰੁਲੀਆ ਸੇਠ ਉਹਨੂੰ ਪੁੱਛਣ ਲੱਗਿਆ, ਉਹ ਤੁਹਾਡੇ ਕੋਲ ਯਾਰ ਇੰਨੀ ਮਾਇਆ ਕਿੱਥੋਂ ਆ ਗਈ, ਕਿੱਥੋਂ ਖਜ਼ਾਨਾ ਲੁੱਟ ਲਿਆ ਤੁਸੀਂ? ਉਹ ਕਹਿੰਦਾ, ਲੁੱਟਿਆ ਕਿਤੋਂ ਨਹੀਂ, ਐਂ ਕਰਕੇ ਅਸੀਂ ਵਗ ਗਏ, ਉੱਥੇ ਦਰੱਖਤ ਥੱਲੇ ਅੱਡਾ ਲਾ ਕੇ ਬਹਿ ਗਏ। ਚਲੋ ਉੱਥੇ ਜਾਨਵਰ ਬੈਠੇ ਤੇ ਦੋ, ਉਹ ਕਹਿੰਦੇ, ਤੁਹਾਡੇ ਕੋਲ ਖਾਣ ਪੀਣ ਦਾ ਪ੍ਰਬੰਧ ਤਾਂ ਕੋਈ ਹੈ ਨਹੀਂ, ਤੁਸੀਂ ਤਿਆਰੀ ਬਾਹਲੀ ਵੱਡੀ ਵਿੱਢੀ ਬੈਠੇ ਹੋ, ਪਾਣੀ ਲਿਆ, ਚੁੱਲ੍ਹਾ ਬਣਾ ਲੈ, ਲੱਕੜਾਂ ਲਿਆ, ਬਣਾਵੇ। ਉਹ ਕਹਿੰਦਾ, ਫਿਰ ਤੁਸੀਂ ਤਾਂ ਹੈਗੇ, ਜੇ ਹੋਰ ਨਾ ਕੁਛ ਆਇਆ ਸਾਨੂੰ, ਤੁਹਾਨੂੰ ਮਾਰ ਕੇ ਭੁੰਨ ਕੇ ਖਾ ਲਾਂਗੇ।
اوہ ਕਬੂਤਰੀ ਕਹਿੰਦੀ, ਐਂ ਕਰ ਲੈਣਗੇ ਇਹ? ਕਹਿੰਦਾ, ਉਹ ਖਾ ਸਕਦੇ, ایہناں 'ਚ ਏਕਤਾ ਹੈ, ایہناں ਨਹੀਂ ਛੱਡਣਾ، ਇਹ ਤਾਂ ਖਾ ਜਾਣਗੇ، ਇਹ ਆਪਾਂ ਨੂੰ ਵੀ ਮਾਰ ਦੇਣਗੇ। ਉਹ ਕਹਿੰਦੀ, ਫਿਰ ਆਪਾਂ ਖਜ਼ਾਨਾ ਦੱਸ ਦਿੰਦੇ ਇਹਨਾਂ ਨੂੰ। ਕਹਿੰਦਾ ਉਹਨੇ ਸਾਨੂੰ ਉੱਥੋਂ ਖਜ਼ਾਨਾ ਦੱਸ ਦਿੱਤਾ। ਕਹਿੰਦਾ ਅਸੀਂ ਖਜ਼ਾਨਾ ਲੈ ਕੇ ਘਰੇ ਆ ਵੜੇ, ਆਪਦਾ ਸਮਾਨ ਖਰੀਦ ਲਿਆ। ਦੂਏ ਦਿਨ ਨੂੰ ਰੁਲੀਏ ਸੇਠ ਨੇ ਤਿਆਰੀ ਕਰ ਲਈ, ਜਵਾਕ ਉਹਦੇ ਵੀ ਦੋਈ ਤੇ, ਕੁੜੀ ਤੇ ਮੁੰਡਾ। ਘਰ ਵਾਲੀ ਨੂੰ ਕਹਿੰਦਾ, ਚਲੋ ਚੱਲੀਏ, ਆਪਾਂ ਵੀ ਲਿਆਈਏ ਖਜ਼ਾਨਾ। ਹੁਣ ਘਰੋਂ ਠਾਲ ਕੇ ਲਾ ਲਏ, ਕਦੇ ਬਾਹਰ ਨਿਕਲੇ ਨਾ ਜਵਾਕ, ਬਾਹਰ ਤਾਂ ਨਾ ਕਦੇ, ਉਹ ਤਾਂ ਸਾਗ ਨੂੰ ਨਾ ਗਏ ਕਿਤੇ। ਉਹ ਲਿਜਾ ਕੇ ਜੰਗਲ 'ਚ ਬਹਾ ਲਏ। ਜਾ ਕਹਿੰਦਾ, ਲੱਕੜਾਂ ਲਿਆ ਓਏ। ਉਹ ਕਹਿੰਦਾ, ਖਾਣ ਨੂੰ ਨਹੀਂ, ਪੀਣ ਨੂੰ ਨਹੀਂ, ਸਾਲਿਆ ਲੱਕੜਾਂ 'ਚ ਮੱਚਣਾ ਹੈ। ਕੋਈ ਕੋਲੇ ਤਾਂ ਲੈ ਕੇ ਨਹੀਂ ਤੁਰਿਆ, ਬਣਾਵੇਂਗਾ ਕੀ? ਉਹੀ ਜਾਨਵਰ ਫਿਰ ਗੱਲਾਂ ਸੁਣਦੇ ਨੇ ਉਹਨਾਂ ਦੀਆਂ ਉੱਥੇ ਬੈਠੇ। ਤੇ ਉਹ ਕੁੜੀ, ਉਹ ਜਦੋਂ ਗਾਲਾਂ ਲੱਗ ਗਿਆ ਦੇਣ, ਬੁੜ ਬੁੜ ਕਰਦਾ ਮੁੰਡਾ ਤੁਰ ਪਿਆ। ਜਾਂ ਕੁੜੀ ਨੂੰ ਕਹਿੰਦਾ, ਕੁੜੀਏ ਪਾਣੀ ਦੀ ਲਿਆ ਤੋੜੀ। ਉਹ ਕਹਿੰਦੀ, ਡੁੱਬਣਾ ਹੈ, ਖਾਣ ਨੂੰ ਨਹੀਂ, ਪੀਣ ਨੂੰ ਨਹੀਂ, ਘਰੇ ਮੌਜ ਕਰਦੇ ਤੇ ਆਹ ਲਿਆ ਕੇ ਬਸ ਜੰਗਲ 'ਚ ਬਹਾ ਤੇ, ਘਰੇ ਨਹੀਂ ਐਸ਼ ਕਰੀ ਗਈ। ਦੱਸ ਇੱਥੋਂ ਕਿੱਥੋਂ ਕੀ ਕਰੇਂਗਾ, ਇੱਥੇ ਖਾਣ ਨੂੰ ਨਹੀਂ, ਪੀਣ ਨੂੰ ਨਹੀਂ ਲਿਆਇਆ ਕੁਛ। ਜਦੋਂ ਗਾਲਾਂ ਲੱਗ ਗਿਆ ਦੇਣ, ਉਹ ਵੀ ਤੁਰ ਗਈ ਪਰਾਂ ਨੂੰ। ਘਰ ਵਾਲੀ ਨੂੰ ਕਹਿੰਦਾ, ਚੁੱਲ੍ਹਾ ਬਣਾ ਲੈ। ਉਹ ਕਹਿੰਦੀ, ਚੁੱਲ੍ਹੇ 'ਚ ਕੀ ਲੱਤਾਂ ਡਾਹੇਂਗਾ, ਕੀ ਧਰੇਂਗਾ ਇਹਦੇ ਤੇ? ਕੋਲੇ ਤਾਂ ਕੁਛ ਲੈ ਕੇ ਨਹੀਂ ਤੁਰਿਆ, ਖਾਣ ਨੂੰ ਨਹੀਂ, ਪੀਣ ਨੂੰ ਨਹੀਂ, ਇੱਥੇ ਚੁੱਲ੍ਹਾ ਬਣਾ ਲੈ ਬਈ। ਉਹਨੂੰ ਲੱਗ ਗਿਆ ਗਾਲਾਂ ਦੇਣ। ਉਦੋਂ ਨੂੰ ਕਬੂਤਰ ਬੋਲ ਪਿਆ, ਉਹ ਕਹਿੰਦਾ, ਲਿਜਾਣ ਵਾਲੇ ਲੈ ਗਏ ਭਾਈ, ਇੱਥੇ ਹੁਣ ਕੁਛ ਨਹੀਂ ਹੈਗਾ। ਉਹਨਾਂ 'ਚ ਤਾਂ ਏਕਤਾ ਤੀ, ਥਵਾਕ ਤੀ, ਉਹ ਥਵਾਕ ਦੇ ਜ਼ਰੀਏ ਲੈ ਗਏ। ਖੁਸ਼ੀ ਮੱਥਾ ਮਾਰੋ, ਤੁਹਾਨੂੰ ਇੱਥੋਂ ਲੈਣ ਦੇਣ ਨੂੰ ਕੁਛ ਨਹੀਂ, ਟਾਈਮ ਨਾਲ ਘਰ ਨੂੰ ਮੁੜ ਜਾਓ। ਕੋਈ ਹੋਰ ਐਵੇਂ ਗਿੱਦੜ ਕੁੱਤਾ ਖਾ ਜੂ ਤੁਹਾਨੂੰ, ਵੱਢ ਸ਼ੇਰ ਬਘੇਰਾ, ਟਾਈਮ ਨਾਲ ਵਗ ਜਾਓ, ਵਧੀਆ ਰਹੋਗੇ। ਯਾਰ ਉੱਥੋਂ ਮੁੜ ਕੇ ਆ ਕੇ ਉਹਨਾਂ ਨੂੰ ਕੀ ਮਿਲਣਾ ਸੀ? ਵੀ ਜਿਹਦਾ ਥਵਾਕ ਹੈ ਭਾਈ, ਥਵਾਕ ਦੇ ਨਾਲ, ਏਕਤਾ ਦੇ ਨਾਲ ਤਾਂ ਸਭ ਕੁਛ ਬਣ ਜਾਂਦਾ ਹੈ, ਬਿਨਾਂ ਏਕਤਾ ਤੋਂ ਕੁਛ ਨਹੀਂ ਬਣਦਾ। ਉਹਨਾਂ ਨੂੰ ਖਜ਼ਾਨਾ ਮਿਲ ਗਿਆ, ਏਕਤਾ ਸੀ ਉਹਨਾਂ 'ਚ, ਤੇ ਰੁਲੀਏ ਹੋਰੀਂ ਗੇੜੇ ਦੇ ਕੇ ਮੁੜ ਆਏ। ਤੇ ਇਹ ਸਟੋਰੀ ਦੋਸਤੋ ਇੱਥੇ ਹੀ ਬੰਦ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਾਂਗੇ ਅਗਲੀ ਸਟੋਰੀ ਨਾਲ।